ਫਾਜ਼ਿਲਕਾ ਤੋਂ ਸ਼੍ਰੀ ਗੰਗਾਨਗਰ ਜਾ ਰਹੀ ਇਸ ਕਾਰ ਦੀ ਛੱਤ ਹੀ ਉੱਡ ਗਈ। ਦਰਅਸਲ ਇਸ ਕਾਰ ਦੀ ਛੱਤ ਇੱਕ ਰੁੱਖ ਦੀ ਟਾਹਣੀ ਦੇ ਨਾਲ ਟਕਰਾਈ ਹੈ, ਜਿਸ ਕਰਕੇ ਹਾਦਸਾ ਵਾਪਰਿਆ ਹੈ। ਅਬੋਹਰ ਫਾਜ਼ਿਲਕਾ ਬਾਈਪਾਸ ਤੇ ਇਹ ਹਾਦਸਾ ਹੋਇਆ ਹੈ, ਜਿਸ ਵਿੱਚ ਰਿਟਾਇਰਡ ਬੀਪੀਈਓ ਸ਼ਾਮ ਸੁੰਦਰ ਅਤੇ ਉਹਨਾਂ ਦਾ ਲੜਕਾ ਸਵਾਰ ਸੀ। ਹਾਲਾਂਕਿ ਹਾਦਸਾ ਕਿਵੇਂ ਹੋਇਆ, ਇਸ ਦਾ ਕੋਈ ਪਤਾ ਨਹੀਂ ਹੈ, ਪਰ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਰਿਟਾਇਰਡ ਬੀਪੀਈਓ ਸ਼ਾਮ ਸੁੰਦਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਹੈ, ਜਦਕਿ ਉਹਨਾਂ ਦੇ ਲੜਕੇ ਦਾ ਬਚਾਅ ਹੋ ਗਿਆ ਹੈ।
ਨਾਮ ਹੈਗਾ ਆਪਣਾ?
ਮੇਰਾ ਹਰਪ੍ਰੀਤ ਸਿੰਘ ਹੈ ਜੀ।
ਜੀ, ਇਹ ਕੌਣ ਨੇ ਜਿਹੜਾ ਜ਼ਖਮੀ ਹੋਏ?
ਇਹ ਆਪਣੇ ਪੜੋਸੀ ਸ਼ਾਮ ਸੁੰਦਰ ਸ਼ਰਮਾ ਜੀ।
ਜੀ, ਤੇ ਕਿੱਥੋਂ ਆ ਰਹੇ ਸੀਗੇ ਸਰ ਇਹ?
ਇਹ ਫਾਜ਼ਿਲਕਾ ਤੋਂ ਆ ਰਹੇ ਸੀਗੇ ਤੇ ਅਬੋਹਰ ਜਾ ਰਹੇ ਹੈ ਜੀ।
ਜੀ, ਤੇ ਕਿਸ ਕਾਰਨ ਹਾਦਸਾ ਹੋਇਆ ਜੀ?
ਇਹ ਸ਼ਾਇਦ ਹਾਲੇ ਪੂਰਾ ਪ੍ਰੋਪਰ ਪਤਾ ਨਹੀਂ ਲੱਗਿਆ ਹੈਗਾ ਜੀ, ਸ਼ਾਇਦ ਗੱਡੀ ਅਨਬੈਲੈਂਸ ਹੋ ਸਕਦੀ ਹੈਗੀ ਸ਼ਾਇਦ ਜੀ, ਜਾਂ ਕੋਈ ਕੁਛ ਚੀਜ਼ ਅੱਗੇ, ਕੋਈ ਪਸ਼ੂ ਵਗੈਰਾ ਕੁਛ ਅੱਗੇ ਆ ਸਕਦਾ ਹੈ।
ਜੀ, ਗੱਡੀ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਮੌਕੇ ਤੇ?
ਗੱਡੀ ਦੇ ਮੌਕੇ ਤੇ ਇਹੀ ਹੈਗਾ ਜੀ, ਗੱਡੀ ਦੀ ਪੂਰੀ ਉੱਪਰਲੀ ਜਿਹੜੀ ਛੱਤ ਹੈਗੀ ਆ, ਉਹ ਖਤਮ ਹੋ ਚੁੱਕੀ ਹੈਗੀ ਹੈ ਤੇ ਬਾਕੀ ਨਾਲ ਠੀਕ ਹੈ, ਉਹਨਾਂ ਦਾ ਪੋਤਾ ਸੀਗਾ, ਬੱਚਤ ਹੈਗੀ ਹੈ ਜੀ।
ਕੀ ਨਾਮ ਹੈ ਪੋਤੇ ਦਾ?
ਉਹਨਾਂ ਦਾ ਮ- ਅਹ ਉਹਨਾਂ ਪੋਤੇ ਦਾ ਨਾਮ ਨਹੀਂ ਮੈਨੂੰ ਪਤਾ ਹੈਗਾ ਜੀ, ਫੋਟੋ ਹੀ ਸਾਡੇ ਸਾਡੇ ਹੈਗੇ।
ਕਿੰਨੇ ਕੁ ਸਾਲ ਦਾ ਹੈ?
ਉਹ ਹੈਗਾ ਜੀ ਨੌ ਸਾਲ ਦਾ ਹੋਊਗਾ।
ਸਰ, ਇਹ ਫਾਜ਼ਿਲਕਾ ਤੋਂ ਅਬੋਹਰ ਨੂੰ ਆ ਰਹੇ ਸੀ ਜਾਂ ਗੰਗਾਨਗਰ ਜਾ ਰਹੇ ਸੀ?
ਹਾਂਜੀ। ਨਹੀਂ ਨਹੀਂ, ਇਹ ਫਾਜ਼ਿਲਕਾ ਤੋਂ ਅਬੋਹਰ ਨੂੰ ਜਾ ਰਹੇ।
ਅੱਛਾ, ਬਾਈਪਾਸ ਹੋ ਕੇ ਜਾ ਰਹੇ।
ਹਾਂਜੀ ਹਾਂਜੀ।
ਤੇ ਫਿਰ ਉਹਨਾਂ ਨੂੰ ਬ- ਅ, ਬ- ਅ, ਭਰਤੀ ਕਿ ਨਹੀਂ ਕਰਾਇਆ ਸਰ?
ਇਹ ਭਰਤੀ ਇੱਥੋਂ ਹੀ ਕੋਈ ਲੰਘ ਰਹੇ ਸੀਗੇ ਤੇ ਉਹਨਾਂ ਨੇ ਫਿਰ ਤੇ ਬਾਕੀ ਇੱਕ ਸੌ ਬਾਰਾਂ ਵਾਲੇ ਆ ਪਹੁੰਚ ਗਏ ਸੀਗੇ।
ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਉਹਨਾਂ ਦੇ?
ਹਾਲਾਤ ਜੀ ਉਹਨਾਂ ਦੇ ਥੋੜੀ ਸਿਰ 'ਚ ਸੱਟ ਲੱਗੀ ਹੈਗੀ ਹੈ, ਬਾਕੀ ਡਾਕਟਰ ਨੇ ਉਹਨਾਂ ਨੂੰ ਕਿਹਾ ਹੈਗਾ ਜੀ ਬਈ ਈਸੀਜੀ ਵਗੈਰਾ ਉਹਨਾਂ ਦੀ ਸਿਰ ਦੀ ਜੋ ਸਕੈਨ ਵਗੈਰਾ ਸਿਰ ਦਾ ਉਹਨਾਂ ਦਾ ਕਰਵਾਉਣਾ ਪਊ।
ਸਿਰ ਦੀਆਂ ਸੱਟਾਂ ਵੱਜੀਆਂ?
ਸਿਰ 'ਚ, ਹਾਂਜੀ, ਸਿਰ 'ਚ ਸੱਟ
ਠੀਕ ਹੈ ਜੀ।
ਉਹ ਕਿੱਡਾ ਭਿਆਨਕ ਐਕਸੀਡੈਂਟ ਸੀਗਾ। ਉਹਨਾਂ ਦੇ ਅੰਕਲ ਦੇ ਮੱਥੇ ਤੇ ਬਹੁਤ ਜ਼ਿਆਦਾ ਚੋਟ ਸੀ, ਨਾਲ ਉਹਨਾਂ ਦੇ ਇੱਕ ਦਸ ਬਾਰਾਂ ਸਾਲ ਦਾ ਬੱਚਾ ਸੀਗਾ ਜੀ, ਤੇ ਬੱਚੇ ਦੇ ਤਾਂ ਬਿਲਕੁਲ ਝਰੀਟ ਨਹੀਂ ਆਈ ਜੀ, ਅੰਕਲ ਦੇ ਸੱਟ ਬਹੁਤ ਜ਼ਿਆਦਾ ਸੀਗੀ।
ਨਹੀਂ, ਹਾਦਸਾ ਕਿਵੇਂ ਹੋਇਆ ਤੁਹਾਨੂੰ?
ਹਾਦਸਾ ਇਹ ਜੀ, ਫਾਜ਼ਿਲਕਾ ਸਾਈਡ ਤੋਂ ਗੱਡੀ ਆ ਰਹੀ ਸੀਗੀ ਜੀ, ਤੇ ਸ਼ਾਇਦ ਪਤਾ ਨਹੀਂ ਅਚਾਨਕ ਉਹਨਾਂ ਨੂੰ ਨੀਂਦ ਆ ਗਈ ਜਾਂ ਕਿਸ ਤਰ੍ਹਾਂ ਜੀ, ਕਿ ਮੌਕੇ ਤੇ ਅਸੀਂ ਹੈ ਨਹੀਂ ਜੀ ਉਸ ਟਾਈਮ, ਕਣਕ ਕੱਢ ਰਿਹਾ ਸੀ ਮੈਂ ਤਾਂ। ਜਦੋਂ ਗੱਡੀ ਇਹ ਦਰਖਤ ਨਾਲ ਟਕਰਾਈ, ਜਦੋਂ ਆਵਾਜ਼ ਆਈ, ਉਦੋਂ ਅਸੀਂ ਸਾਰਾ ਮੰਨ ਲਓ ਜਿੰਨੇ ਵੀ ਇੱਥੇ ਸੀਗੇ ਭੱਜੇ ਜੀ, ਇੱਥੇ ਗੱਡੀ ਕੋਲੇ ਪਹੁੰਚੇ, ਆਣ ਕੇ ਉਹਨਾਂ ਨੂੰ ਕੱਢਿਆ ਕੁੱਢਿਆ, ਪਾਣੀ ਪੂਣੀ ਪਿਆ, ਫਿਰ ਉਹਨਾਂ ਦੇ ਪਰਿਵਾਰ ਨੂੰ ਫੋਨ ਕੀਤਾ ਜੀ।
ਕੀ ਨਾਮ ਨੂਮ ਕੀ ਹੈ ਉਹਨਾਂ ਦਾ, ਕੋਈ ਪਤਾ ਲੱਗਿਆ ਸਰ?
ਨਹੀਂ, ਨਾਮ ਨਹੀਂ ਪਤਾ ਜੀ, ਕਿਉਂਕਿ ਉਦੋਂ ਫਿਰ ਮੰਨ ਲਓ ਵੀ ਜਦੀ ਜਲਦੀ ਜਲਦੀ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਜੀ।
ਕੌਣ ਆਏ ਸੀ ਮੌਕੇ ਤੇ ਜਿਨ੍ਹਾਂ ਨੇ ਹਸਪਤਾਲ ਪਹੁੰਚਾਇਆ ਸੀ?
ਮੌਕੇ ਤੇ ਕੋਈ ਰਾਹਗੀਰ ਸੀਗੇ ਜੀ, ਉਹਨਾਂ ਦੀ ਗੱਡੀ 'ਚ ਉਹਨਾਂ ਨੂੰ ਪਹੁੰਚਾਇਆ ਗਿਆ ਜੀ।
ਗੱਡੀ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਮੌਕੇ ਤੇ?
ਹਾਲਾਤ ਤੁਹਾਡੇ ਸਾਹਮਣੇ ਜੀ, ਵੇਖੋ ਜੀ, ਖਤਮ ਹੀ ਹੋ ਗਈ ਸਾਰੀ ਗੱਡੀ, ਖਤਮ ਹੋ ਗਈ ਜੀ। ਉਹ ਛੱਤ ਵੇਖੋ ਜੀ, ਇਸ ਤਰ੍ਹਾਂ ਮੰਨ ਲਓ ਵੀ ਇਹ ਵੀ ਜਿਵੇਂ ਨਾ ਕਿਸੇ ਨੇ ਪੱਟ ਕੇ ਛੱਤ ਇਹਦੀ ਅਲੱਗ ਕੀਤੀ ਹੁੰਦੀ ਹੈ। ਜੇ ਉਹ ਸਰ ਉਹਦੇ 'ਚ ਨਾ ਟਕਰਾਂਦੀ, ਫਿਰ ਅਗਲੀ ਕਿੱਕਰ 'ਚ ਟਕਰਾਂਦੀ, ਸ਼ਾਇਦ ਪ੍ਰਮਾਤਮਾ ਨਾ ਕਰੇ ਡੈਥ ਵੀ ਹੋ ਸਕਦੀ ਸੀ ਬੰਦੇ ਦੀ।
ਸ਼ਾਮ ਸ਼ਰਮਾ ਨਾਮ ਹੈ ਜੀ ਮੇਰਾ। ਇੱਕ ਪੇਸ਼ੈਂਟ ਆਏ ਸਾਡੇ ਕੋਲ ਸ਼ਾਮ ਸੁੰਦਰ ਸ਼ਰਮਾ ਜੀ, ਇੱਕ ਐਕਸੀਡੈਂਟ ਕੇਸ ਹੋਇਆ ਸੀ, ਠੀਕ ਹੈ, ਲੈ ਕੇ ਆਏ ਸੀ ਸਾਡੇ ਕੋਲ, ਪ੍ਰਾਈਵੇਟ ਕੋਈ ਗੱਡੀ ਵਾਲਾ ਲੈ ਕੇ ਆਇਆ ਸੀ ਬੰਦਾ। ਪੇਸ਼ੈਂਟ ਠੀਕ ਸੀ, ਉਹਦੀ ਫਸਟ ਏਡ ਕਰਤੀ ਹੈ ਤੇ ਉਹਨੂੰ ਅਸੀਂ ਰੈਫਰ ਕੀਤਾ ਹੈ ਜੀਜੀਐਸ ਫਰੀਦਕੋਟ ਮੈਡੀਕਲ ਕਾਲਜ ਸੀਟੀ ਸਕੈਨ ਵਾਸਤੇ।
ਜੀ, ਬੰਦਾ ਕਿੱਥੋਂ ਦਾ ਹੈ ਸਰ?
ਇਹ ਬੰਦਾ ਲੋਕਲ ਹੀ ਸ਼ਹਿਰ ਦਾ ਜੀ, ਕੰਧ ਵਾਲਾ ਲੋਕਲ।